ਨਵਜੋਤ ਸਿੰਘ ਸਿੱਧੂ ਸਿੱਧੂ ਦੇ ਨਾਲ ਜੁੜਿਆ। ਦੋ ਹਜ਼ਾਰ ਸਤਾਈ ਚੁਣਾਵਾਂ ਤੋਂ ਪਹਿਲੇ ਪਹਿਲੇ ਕਿਆ ਕਾਂਗਰਸ ਹਾਈ ਕਮਾਂਡ ਉਹਨਾਂ ਨੂੰ ਵਾਪਸ ਮੁੜ ਪੰਜਾਬ ਦੀ ਭਾਗਦੌੜ ਦੇ ਸਕਦੀ ਹੈ, ਪੰਜਾਬ ਦੇ ਜਿਹੜੀ ਹੈ ਅਹ, ਵਾਪਸ ਸੂਬਾ ਦੇ ਜਿਹੜੇ ਪ੍ਰਧਾਨ ਨਿਯੁਕਤ ਕਰ ਸਕਦੇ ਨੇ?
ਬਿਲਕੁਲ ਕੀਤਾ ਜਾ ਸਕਦਾ, ਇਹਦੀ ਕੋਈ ਸ਼ੱਕ ਵਾਲੀ ਗੱਲ ਨਹੀਂ ਹੈ। ਪੋਲੀਟੀਕਲ ਪਾਰਟੀਆਂ ਅੱਛੇ ਬੰਦਿਆਂ ਨੂੰ ਨਾਲ ਨਹੀਂ ਲੈ ਕੇ ਚੱਲਦੀ,
ਜੀ।
ਸਿਰਫ ਸਰਮਾਏਦਾਰ ਲੀਡਰਾਂ ਨੂੰ ਨਾਲ ਲੈ ਕੇ ਚੱਲਦੀ ਹੈ।
ਜੀ।
ਤੇ ਉਹਨਾਂ ਤੱਕ ਪੰਜਾਬ ਦੇ ਵਿੱਚ ਕਿਸੇ ਵੀ ਪਾਰਟੀ ਦਾ ਕਾਮਯਾਬ ਹੋਣਾ ਬੜਾ ਮੁਸ਼ਕਲ ਹੈ। ਨੋ ਡਾਊਟ ਨਵਜੋਤ ਸਿੰਘ ਸਿੱਧੂ ਬਹੁਤ ਸਿੰਸੀਅਰ ਤੇ ਬਹੁਤ ਇਮਾਨਦਾਰ ਬੰਦਾ। ਤੇ ਈਗੋ ਕਿਸ ਚੀਜ਼ ਦੀ ਹੈ? ਤੁਸੀਂ ਪੰਜਾਬ ਵਾਸਤੇ ਕੰਮ ਕਰੋ, ਜਿਹੜਾ ਅੱਛਾ ਕੰਮ ਕਰੇਗਾ ਉਹਨੂੰ ਅਗਲੀ ਵਾਰੀ ਵੋਟ ਮੰਗਣ ਵਾਸਤੇ ਜਾਣ ਦੀ ਲੋੜ ਹੀ ਨਹੀਂ। ਲੋਕੀ ਕਹਿਣਗੇ, ਹਾਂਜੀ, ਤੁਸੀਂ ਆਓ ਨੈਕਸਟ ਟਾਈਮ। ਪਾਰਟੀਆਂ ਦੇ ਵਿੱਚ ਖਿੱਚੋਤਾਣ ਹੈ, ਉਹਨੂੰ ਅਸੀਂ ਖਤਮ ਨਹੀਂ ਕਰ ਸਕਦੇ। ਉਹਨਾਂ ਨੂੰ ਪੰਜਾਬ ਦੀ ਜ਼ਿੰਮੇਵਾਰੀ, ਬਹੁਤ ਵੱਡੀ ਜ਼ਿੰਮੇਵਾਰੀ ਦਿੱਤੀ ਜਾਏਗੀ।
ਜੀ।
ਭਾਵੇਂ ਉਹਨਾਂ ਦੇ ਨਾਲ ਉਹਨਾਂ ਦੀਆਂ ਲੱਤਾਂ ਖਿੱਚਣ ਵਾਲੇ ਬਹੁਤ ਹੋਣਗੇ। ਹੋ ਸਕਦਾ ਹੈ ਕੱਲ ਨੂੰ ਆਉਣ ਵਾਲੀ ਇਲੈਕਸ਼ਨ ਦੇ ਵਿੱਚ ਉਹਨਾਂ ਨੂੰ ਸੀਐਮ ਹੀ ਬਣਾ ਦਿੱਤਾ ਜਾਵੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Punjab Bharat Times, ਤਾਂ ਮੈਂ ਹਾਂ ਮੁਕੇਸ਼ ਬਾਵਾ। ਦੋ ਹਜ਼ਾਰ ਬਾਈ ਦੇ ਚੁਣਾਵ ਹੁੰਦੇ ਆ, ਸੀਟ ਆਪਣੀ ਉਹ ਹਾਰ ਜਾਂਦੇ ਆ, ਤਾਂ ਉਸ ਤੋਂ ਬਾਅਦ ਉਹ ਬੈਕਫੁੱਟ ਤੇ ਆ ਜਾਂਦੇ ਆ, ਪਾਰਟੀ ਤੋਂ ਜਿਹੜਾ ਉਹ ਦਰ ਸਾਈਡ ਕਿਨਾਰਾ ਕਰ ਲੈਂਦੇ ਆ। ਪਰ ਹੁਣ ਫਿਰ ਜਿਹੜਾ ਜਦ ਦੋ ਅਹ, ਚੁਣਾਵਾਂ ਜਿਹੜੇ ਨੇ ਦੋ ਹਜ਼ਾਰ ਸਤਾਈ, ਕੁਝ ਸਾਲ, ਮਗਰ ਇੱਕ ਸਾਲ ਦੇ ਕਰੀਬ ਹੀ ਜਿਹੜਾ ਸਮੇਂ ਆ ਉਹ ਰਹਿ ਗਿਆ, ਤਾਂ ਨਵਜੋਤ ਸਿੰਘ ਸਿੱਧੂ ਫਿਰ ਐਕਟਿਵ ਹੁੰਦੇ ਆ, ਰਾਹੁਲ ਗਾਂਧੀ ਨੂੰ ਮਿਲਦੇ ਆ, ਪ੍ਰਿਯੰਕਾ ਗਾਂਧੀ ਨੂੰ ਜਾ ਕੇ ਮਿਲਦੇ ਆ। ਤੁਸੀਂ ਇਹ ਮੁਲਾਕਾਤ ਜਿਹੜੀ ਆ ਕਿਵੇਂ ਵੇਖਦੇ ਹੋ?
ਦੇਖੋ, ਇੱਕ ਤੇ ਨਵਜੋਤ ਸਿੰਘ ਸ- ਅਹ ਸਿੱਧੂ ਦੇ ਆਪਣੇ ਇੱਕ ਪਰਸਨਲ ਰਿਲੇਸ਼ਨ ਰਾਹੁਲ ਤੇ ਪ੍ਰਿਯੰਕਾ ਗਾਂਧੀ ਨਾਲ ਬਹੁਤ ਅੱਛੇ ਨੇ।
ਜੀ।
ਪਰਸਨਲ ਰਿਲੇਸ਼ਨ ਨੂੰ ਅਸੀਂ ਅਲੱਗ ਕਰਕੇ ਚੱਲੀਏ ਤੇ ਅਸੀਂ ਪੋਲੀਟੀਕਲੀ ਲੈਵਲ ਤੇ ਲੈ ਕੇ ਚੱਲੀਏ, ਨੋ ਡਾਊਟ ਨਵਜੋਤ ਸਿੰਘ ਸਿੱਧੂ ਬਹੁਤ ਸਿੰਸੀਅਰ ਤੇ ਬਹੁਤ ਇਮਾਨਦਾਰ ਬੰਦਾ ਹੈ।
ਜੀ।
ਉਹਦੀ ਛਵੀ ਬਹੁਤ ਅੱਛੀ ਹੈ। ਮੈਂ ਕਿ ਹੋ ਸਕਦਾ ਹੈ ਕੱਲ ਨੂੰ ਆਉਣ ਵਾਲੀ ਇਲੈਕਸ਼ਨ ਦੇ ਵਿੱਚ ਉਹਨਾਂ ਨੂੰ ਸੀਐਮ ਹੀ ਬਣਾ ਦਿੱਤਾ ਜਾਵੇ।
ਜੀ।
ਪਰ ਜਿਹੜੀ ਪਾਰਟੀਆਂ ਦੇ ਵਿੱਚ ਖਿੱਚੋਤਾਣ ਹੈ, ਉਹਨੂੰ ਅਸੀਂ ਖਤਮ ਨਹੀਂ ਕਰ ਸਕਦੇ।
ਜੀ।
ਜਿੰਨੇ ਤੱਕ ਜਿਹੜੀਆਂ ਸਾਡੀਆਂ ਪੋਲੀਟੀਕਲ ਪਾਰਟੀਆਂ ਅੱਛੇ ਬੰਦਿਆਂ ਨੂੰ ਨਾਲ ਨਹੀਂ ਲੈ ਕੇ ਚੱਲਦੀਆਂ,
ਜੀ।
ਸਿਰਫ ਸਰਮਾਏਦਾਰ ਲੀਡਰਾਂ ਨੂੰ ਨਾਲ ਲੈ ਕੇ ਚੱਲਦੀਆਂ ਨੇ, ਤੇ ਉਹਨਾਂ ਤੱਕ ਪੰਜਾਬ ਦੇ ਵਿੱਚ ਕਿਸੇ ਵੀ ਪਾਰਟੀ ਦਾ ਕਾਮਯਾਬ ਹੋਣਾ ਬੜਾ ਮੁਸ਼ਕਲ ਹੈ।
ਜੀ।
ਇਹ ਕਿ ਪਹਿਲੀ ਵਾਰੀ ਹੈ Aam Aadmi Party non experience political persons ਲੈ ਕੇ ਆਈ।
ਜੀ।
ਬਹੁਤ ਅੱਛੀ ਗੱਲ ਹੈ, ਉਹਨਾਂ ਨੂੰ ਮੌਕਾ ਮਿਲਿਆ। ਪਰ ਮੈਂ ਫਿਰ ਉਹੀ ਗੱਲ ਕਹਿਣਾ ਕਿ ਜਦੋਂ ਇੱਕਦਮ ਕਿਸੇ ਨੂੰ ਇੱਕ ਕੁਰਸੀ ਮਿਲ ਜਾਵੇ, ਉਹਦੀ ਸੋਚ ਚੇਂਜ ਹੋ ਜਾਂਦੀ ਹੈ।
ਜੀ।
ਜਦੋਂ ਇਸ ਲੈਵਲ ਤੇ ਆ ਕੇ ਸਾਡੇ ਜਿਹੜੇ ਲੀਡਰਾਂ ਦੇ ਵਿੱਚ ਈਗੋ ਨਹੀਂ ਆਣੀ ਚਾਹੀਦੀ।
ਜੀ।
ਚੁਣਿਆ ਤੇ ਲੋਕਾਂ ਨੇ ਹੈ ਨਾ।
ਬਿਲਕੁਲ।
ਠੀਕ ਹੈ, ਤੇ ਈਗੋ ਕਿਸ ਚੀਜ਼ ਦੀ ਹੈ? ਤੁਸੀਂ ਪੰਜਾਬ ਵਾਸਤੇ ਕੰਮ ਕਰੋ। ਜਿਹੜਾ ਅੱਛਾ ਕੰਮ ਕਰੇਗਾ, ਉਹਨੂੰ ਅਗਲੀ ਵਾਰੀ ਵੋਟ ਮੰਗਣ ਵਾਸਤੇ ਜਾਣ ਦੀ ਲੋੜ ਹੀ ਨਹੀਂ। ਲੋਕੀ ਕਹਿਣਗੇ, ਹਾਂਜੀ, ਤੁਸੀਂ ਆਓ ਨੈਕਸਟ ਟਾਈਮ।
ਬਿਲਕੁਲ।
ਪਰ ਜਦੋਂ ਇੱਥੇ ਹੁੰਦਾ ਕਿ ਲਾਸਟ ਟਾਈਮ ਰਹਿ ਜਾਂਦਾ, ਉਦੋਂ ਅਸੀਂ ਕੰਮ ਕਰਦੇ ਹਾਂ।
ਮੇਰੇ ਸੌਰੀ, ਲਾਸਟ ਸਵਾਲ ਹੈ, ਕਿਆ ਨਵਜੋਤ ਸਿੰਘ ਸਿੱਧੂ ਸਿੱਧੂ ਦੇ ਨਾਲ ਜੁੜਿਆ, ਦੋ ਹਜ਼ਾਰ ਸਤਾਈ ਚੁਣਾਵਾਂ ਤੋਂ ਪਹਿਲੇ ਪਹਿਲੇ ਕਿਆ ਕਾਂਗਰਸ ਹਾਈ ਕਮਾਂਡ ਉਹਨਾਂ ਨੂੰ ਵਾਪਸ ਮੁੜ ਪੰਜਾਬ ਦੀ ਭਾਗਦੌੜ ਦੇ ਸਕਦੀ ਹੈ, ਪੰਜਾਬ ਦੇ ਜਿਹੜੀ ਹੈ ਅਹ, ਵਾਪਸ ਸੂਬਾ ਦੇ ਜਿਹੜੇ ਪ੍ਰਧਾਨ ਨਿਯੁਕਤ ਕਰ ਸਕਦੇ ਨੇ?
ਬਿਲਕੁਲ ਕੀਤਾ ਜਾ ਸਕਦਾ, ਇਹਦੀ ਕੋਈ ਸ਼ੱਕ ਵਾਲੀ ਗੱਲ ਨਹੀਂ ਹੈ। ਜੋ ਮੇਰੀ ਸੋਚ ਹੈ, ਉਹਨਾਂ ਨੂੰ ਪੰਜਾਬ ਦੀ ਜ਼ਿੰਮੇਵਾਰੀ, ਬਹੁਤ ਵੱਡੀ ਜ਼ਿੰਮੇਵਾਰੀ ਦਿੱਤੀ ਜਾਏਗੀ।
ਜੀ।
ਭਾਵੇਂ ਉਹਨਾਂ ਦੇ ਨਾਲ ਉਹਨਾਂ ਦੀਆਂ ਲੱਤਾਂ ਖਿੱਚਣ ਵਾਲੇ ਬਹੁਤ ਹੋਣਗੇ, ਪਰ ਜੋ ਹਾਈ ਕਮਾਂਡ ਵੱਲੋਂ ਉਹਨਾਂ ਨੂੰ ਪ੍ਰਾਇੋਰਟੀ ਜ਼ਰੂਰ ਦਿੱਤੀ ਜਾਏਗੀ।
ਬਿਲਕੁਲ। ਰਾਜਾ ਵੜਿੰਗ, ਬਾਜਵਾ ਅਤੇ ਹੋਰ ਵੀ, ਔਰ ਖਾਸ ਤੌਰ ਤੇ ਅਹ, ਅਨਿਲ ਜੋਸ਼ੀ ਅੰਮ੍ਰਿਤਸਰ ਤੋਂ, ਜਿਨ੍ਹਾਂ ਨੇ ਰੀਸੈਂਟਲੀ ਪਿਛਲੇ ਦਿਨਾਂ ਦੇ ਵਿੱਚ ਕਾਂਗਰਸ ਨੂੰ ਜੁਆਇਨ ਕੀਤਾ ਹੈ, ਉਹ ਵੀ ਹੁਣ ਤਰਨਤਾਰਨ ਦੇ ਵਿੱਚ ਜਿਹੜਾ ਚੁਣਾਵ ਪ੍ਰਚਾਰ ਤੇ ਨੇ। ਕਿਆ ਇਹਨਾਂ ਦੀਆਂ ਜਿਹੜੀਆਂ ਆਪਸ 'ਚ ਮਨਮੁਟਾਵ ਨੇ, ਕਿਆ ਦੂਰ ਹੋ ਜਾਣਗੇ ਅਗਰ ਨਵਜੋਤ ਸਿੰਘ ਸਿੱਧੂ ਅੱਗੇ ਆਉਂਦੇ ਹੈ ਤੇ?
ਦੇਖੋ ਮੁਕੇਸ਼ ਜੀ, ਜਿੰਨੇ ਵੀ ਸਿਆਸੀ ਲੋਕ ਨੇ ਨਾ, ਅੰਦਰੋਂ ਸਾਰੇ ਇੱਕ ਦੂਜੇ ਦੇ ਨਾਲ ਨੇ, ਇੱਕ ਦੂਜੇ ਦੇ ਖੁਸ਼ੀਆਂ ਗਮੀਆਂ 'ਚ ਸ਼ਾਮਿਲ ਹੁੰਦੇ ਨੇ।
ਜੀ। ਜੀ। ਜੀ।
ਪਰ ਅਸੀਂ ਇਹ ਕਹਿ ਕੇ ਚਲੀਏ, ਪਰ ਜਦੋਂ ਆਪਾਂ ਇੱਕ ਗਰਾਊਂਡ ਦੇ ਉੱਤੇ ਆ ਜਾਂਦੇ ਤੇ ਗਰਾਊਂਡ ਦੇ ਵਿੱਚ ਲੜਾਈਆਂ ਹੁੰਦੀਆਂ ਨੇ ਕਿ ਜੇ ਇੱਕ ਬੰਦੇ ਨੂੰ ਸੀਟ ਮਿਲ ਗਈ, ਦੂਜੇ ਨੂੰ ਨਹੀਂ ਮਿਲੀ, ਉਹਨੇ ਉਹਦੇ ਅਗੇਂਸਟ ਹੋ ਜਾਣਾ।
ਜੀ। ਬਿਲਕੁਲ।
ਠੀਕ ਹੈ, ਆਪਣੀ ਪਾਰਟੀ ਦੇ ਅਗੇਂਸਟ ਹੋ ਜਾਣਾ। ਇਹ ਚੀਜ਼ਾਂ ਆਮ ਨੇ।
ਜੀ।
ਇਹ ਚੀਜ਼ਾਂ ਨੂੰ ਖਤਮ ਨਹੀਂ ਕੀਤਾ ਜਾ ਸਕਦਾ। ਬਾਕੀ ਪਰਮਾਤਮਾ ਸੁੱਖ ਰੱਖੇ ਜੀ ਕਿ ਆਉਣ ਵਾਲੀ ਇਲੈਕਸ਼ਨਾਂ ਵਧੀਆ ਹੋਣ, ਕੋਈ ਅੱਛੇ ਲੋਕ ਸਾਹਮਣੇ ਆਉਣ ਜੋ ਪੰਜਾਬ ਵਾਸਤੇ ਸਿਰਫ ਸੋਚਣ।
ਕਿਆ ਦੋ ਹਜ਼ਾਰ ਸਤਾਈ ਦੇ ਵਿੱਚ ਨਵਜੋਤ ਸਿੰਘ ਸਿੱਧੂ ਇੱਕ ਉੱਭਰਦਾ ਹੋਇਆ ਚਿਹਰਾ ਹੋਏਗਾ, ਨਿਕਲ ਕੇ ਸਾਹਮਣੇ ਆਏਗਾ?
ਬਿਲਕੁਲ, ਇਹ ਤੁਹਾਡੀ ਸੋਚ ਬਿਲਕੁਲ ਸਹੀ ਹੈ ਕਿ ਜੇ ਪੰਜਾਬ ਦੇ ਵਿੱਚ ਕਾਂਗਰਸ ਆਂਦੀ ਹੈ ਤੇ ਉਹਦੇ ਵਿੱਚ ਸੀਐਮ ਦਾ ਫੇਸ ਨਵਜੋਤ ਸਿੰਘ ਸਿੱਧੂ ਵੀ ਹੋ ਸਕਦਾ ਹੈ।
ਜੀ। ਜੀ।
ਪਰ ਅੱਜ ਦੀ ਡੇਟ ਵਿੱਚ ਇਹਨਾਂ ਦੀ ਆਪਸ ਵਿੱਚ ਬਹੁਤ ਖਿੱਚੋਤਾਣ ਹੈ ਤੇ ਇੰਨੀ ਜਲਦੀ ਇਹ ਕਹਿਣਾ, ਜਦੋਂ ਛੇ ਮਹੀਨੇ ਸਾਲ ਦੇ ਲਾਗੇ ਚਾਗੇ ਰਹਿ ਜਾਏਗਾ, ਉਸ ਵੇਲੇ ਥੋੜੇ ਸਮੀਕਰਨ ਬਦਲਣੇ ਸ਼ੁਰੂ ਹੋ ਜਾਣਗੇ।
ਪਰ ਜਿਹੜੀ ਅ, ਅੰਮ੍ਰਿਤਸਰ ਤੋਂ ਹਲਕਾ ਈਸਟ ਤੋਂ ਜਿਹੜੀ ਸੀਟ ਹੈ ਨਵਜੋਤ ਸਿੰਘ ਸਿੱਧੂ ਜਿਹੜੇ ਜਿੱਥੋਂ ਚੁਣਾਵ ਲੜਦੇ ਨੇ, ਉਸ ਸੀਟ ਦੇ ਉੱਪਰ ਆਲਰੇਡੀ ਜਿਹੜੇ ਨੇ ਕਈ ਹੋਰ ਵੀ ਚਿਹਰੇ ਆ ਚੁੱਕੇ ਨੇ, ਦਿਨੇਸ਼ ਬੱਸੀ, ਡਿੰਪਾ ਔਰ ਮੈਡਮ ਨਵਜੋਤ ਕੌਰ ਸਿੱਧੂ। ਉਹ ਖੁਦ ਕਹਿ ਚੁੱਕੇ ਨੇ ਕਿ ਇਸ ਸੀਟ ਤੋਂ ਅਸੀਂ ਚੁਣਾਵ ਲੜਦੇ ਆ ਰਹੇ ਹਾਂ ਔਰ ਚੁਣਾਵ ਲੜਾਂਗੇ। ਤੁਸੀਂ ਕਿਵੇਂ ਵੇਖਦੇ ਹੋ ਜਿਹੜੇ ਹੋਰ?
ਦੇਖੋ, ਇਸ ਵੇਲੇ ਟਾਈਮ ਹੈ ਕਿ ਲੋਕਾਂ ਦੇ ਵਿੱਚ ਵਿਚਰਨ ਦਾ।
ਜੀ।
ਜੇ ਆਪਣਾ ਉਹ ਪੱਖ ਰੱਖ ਸਕਣ ਕਿ ਹਾਂ ਵੀ ਅਸੀਂ ਜੇ ਜਿੱਤ ਜਾਂਦੇ ਹਾਂ ਤੇ ਅਸੀਂ ਤੁਹਾਡੇ ਲੋਕਾਂ ਵਾਸਤੇ ਇਹ ਕੰਮ ਕਰਾਂਗੇ।
ਜੀ
ਜੇ ਉਹਨਾਂ ਨੂੰ ਇਤਬਾਰ ਦਵਾ ਜਾਂ ਦਿੰਦੇ ਨੇ ਤੇ ਹੋ ਸਕਦਾ ਹੈ ਕਿ ਉਹਨਾਂ ਨੂੰ ਸੀਟ ਜਿੱਤ ਜਾਣ।
ਜੀ
ਬਾਕੀ ਅਹ, ਇਹ ਡਿਪੈਂਡ ਕਰਦਾ ਹਾਈ ਕਮਾਂਡ ਦੇ ਉੱਤੇ ਕਿ ਉਸ ਵੇਲੇ ਅਹ, ਕੀ ਲੈਵਲ ਬਣਦਾ ਹੈ, ਕਿਹੜੇ ਬੰਦੇ ਨੂੰ ਰੁੱਸਣ ਨਹੀਂ ਦੇਣਾ ਤੇ ਕਿਹੜਾ ਬੰਦੇ ਨੇ ਰੁੱਸਣਾ। ਇਹ ਲੈਵਲ ਆਉਣ ਵਾਲਾ ਟਾਈਮ ਹੀ ਦੱਸੇਗਾ।